ਇੱਕ ਦੂਜੇ ਉੱਤੇ ਬਲੇਮ ਲਾਉਣ ਨਾਲੋਂ ਚੰਗਾ ਹੈ ਕਿ ਆਪਾਂ ਪ੍ਰੋਬਲਮ ਦਾ ਸੋਲੂਸ਼ਨ ਲੱਭੀਏ, ਕਿਉਂਕਿ ਬਹੁਤ ਜ਼ਿਆਦਾ ਰੇਸਿਸ ਆ ਜਿਹੜੇ Canada ਦੇ ਵਿੱਚ ਫੈਲਾਏ ਜਾ ਰਹੇ ਆ। ਤੇ Canada ਦੇ ਮੰਦਿਰ ਦੇ ਉੱਤੇ ਤੀਜੀ ਵਾਰ ਹਮਲਾ ਕੀਤਾ ਗਿਆ। ਤੇ ਗੁਰਦੁਆਰਾ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਗੁਰਦੁਆਰਾ ਸਾਹਿਬ ਉੱਤੇ ਵੀ ਹਮਲਾ ਹੋਇਆ ਹੈ, ਪਰ ਮੰਦਿਰ ਤੇ ਤੀਜੀ ਵਾਰ ਹਮਲਾ ਹੋਣ ਦੇ ਨਾਲ ਨਾਲ ਉੱਥੋਂ ਦੇ ਜਿਹੜੇ ਕੁਛ ਇਹੋ ਜਿਹੇ ਲੋਕ ਆ, ਘਟੀਆ ਲੋਕ, ਜਿਹੜਾ ਇੱਕ ਦੂਜੇ ਉੱਤੇ ਇਲਜ਼ਾਮ ਲਾ ਰਹੇ ਕਿ ਇਹ ਜਿਹੜਾ ਹਮਲਾ ਕੀਤਾ ਗਿਆ ਹੈ, ਇਹ ਗੁਰਦੁਆਰਾ ਦੇ ਵਿੱਚ ਜਾਂ ਫਿਰ ਕਹਿ ਸਕਦੇ ਹੋ ਖਾਲਿਸਤਾਨਾਂ ਦੁਆਰਾ ਕੀਤਾ ਗਿਆ ਹੈ। ਪਰ ਦੇਖਿਆ ਜਾਵੇ ਦੂਜੀ ਸਾਈਡ ਗੁਰਦੁਆਰੇ ਉੱਤੇ ਵੀ ਉਸੇ ਦਿਨ ਹੀ ਹਮਲਾ ਹੁੰਦਾ ਹੈ। ਪਰ ਹੁਣ ਇਸ ਹਮਲੇ ਦਾ ਇਲਜ਼ਾਮ ਗੁਰਦੁਆਰੇ ਦੀ ਕਮਿਊਨਿਟੀ ਨੇ ਜਾਂ ਫਿਰ ਗੁਰਦੁਆਰੇ ਦੇ ਜਿਹੜੇ ਉੱਥੋਂ ਦੇ ਮੇਨ ਕਰਤੇ ਕਰਨ ਵਾਲੇ ਆ, ਉਹਨਾਂ ਨੇ ਕਿਸੇ ਦੇ ਉੱਤੇ ਇਲਜ਼ਾਮ ਨਹੀਂ ਲਾਇਆ ਵੀ ਸਾਡਾ ਮੰਦਰਾਂ ਦੇ ਉੱਤੇ ਹਮਲਾ ਕੀਤਾ ਜਾਂ ਫਿਰ ਹਿੰਦੂਆਂ ਨੇ ਹਮਲਾ ਕੀਤਾ। ਪਰ ਉਹਨਾਂ ਨੇ ਸਿੱਧਾ ਜਿਹਾ ਕਿਹਾ ਹੈ ਕਿ ਉੱਤੇ ਹਮਲਾ ਹੋਇਆ ਹੈ, ਉਹਨਾਂ ਨੇ ਪੁਲਿਸ ਰਿਪੋਰਟ ਦਰਜ ਕਰਾਈ ਹੈ। ਪਰ ਉਸੇ ਦੇ ਆਪੋਜ਼ਿਟ ਜੇ ਆਪਾਂ ਦੇਖਦੇ ਹਾਂ, ਤੀਜੀ ਵਾਰ ਹਿੰਦੂ ਮੰਦਿਰ ਉੱਤੇ ਹਮਲਾ ਹੁੰਦਾ ਹੈ, ਪਰ ਉਹ ਇਲਜ਼ਾਮ ਲਗਾ ਰਹੇ ਹੈ ਕਿ ਗੁਰਦੁਆਰੇ ਵਾਲਿਆਂ ਨੇ ਜਾਂ ਫਿਰ ਖਾਲਿਸਤਾਨੀਆਂ ਨੇ ਇਸ ਉੱਤੇ ਹਮਲਾ ਕੀਤਾ। ਪਰ ਇਸ ਤੋਂ ਬਾਅਦ ਜਿਹੜੇ ਉੱਥੇ ਲੋਕ ਰਹਿੰਦੇ ਆ, ਉਹਨਾਂ ਦੀ ਇੱਕ ਕਾਮਨ ਸੈਂਸ ਆ, ਉਹਨਾਂ ਨੇ ਇਸ ਚੀਜ਼ ਨੂੰ ਸਮਝਣਾ ਹੈ ਕਿ ਹਮਲਾ ਐਕਚੁਅਲ ਦੇ ਵਿੱਚ ਦੋਨੋਂ ਸਾਈਡ ਹੀ ਹੋਇਆ ਹੈ। ਪਰ ਜੇ ਦੋਨੋਂ ਸਾਈਡ ਜਿਨ੍ਹਾਂ ਨੇ ਇਹ ਹਮਲਾ ਕੀਤਾ, ਚਾਹੇ ਗੁਰਦੁਆਰਾ ਸਾਹਿਬ ਉੱਤੇ ਕੀਤਾ ਹੈ, ਚਾਹੇ ਉਹਨਾਂ ਨੇ ਮੰਦਿਰ ਉੱਤੇ ਹਮਲਾ ਕੀਤਾ ਹੈ, ਉਹਨਾਂ ਲੋਕਾਂ ਨੂੰ ਲੱਭਣਾ ਜਾਂ ਫਿਰ ਉਹਨਾਂ ਘਟੀਆ ਲੋਕ ਜਿਨ੍ਹਾਂ ਨੇ ਰੱਬ ਦੇ ਉਸ ਦਰ ਦੇ ਉੱਤੇ ਹਮਲਾ ਕੀਤਾ ਹੈ, ਉਹਨਾਂ ਨੂੰ ਲੱਭ ਕੇ ਉਹਨਾਂ ਨੂੰ ਸਜ਼ਾ ਦੇਣੀ ਇੱਕ ਫਰਜ਼ ਬਣਦਾ ਹੈ ਉੱਥੋਂ ਦੀ ਗੌਰਮੈਂਟ ਦਾ। ਪਰ ਜੇਕਰ ਤੁਸੀਂ ਆਪਸ ਵਿੱਚ ਹਿੰਦੂ ਸਿੱਖ ਖਾਲਿਸਤਾਨ ਕਰਦੇ ਰਹੇ, ਆਪਸ ਵਿੱਚ ਲੜਦੇ ਰਹੇ, ਤੁਹਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਖਤਮ ਹੋ ਜਾਣਗੀਆਂ, ਕਿਉਂਕਿ ਇਸ ਦਾ ਜਿਹੜਾ ਸਭ ਤੋਂ ਵੱਡਾ ਫਾਇਦਾ ਹੈ ਉਹ ਪੋਲੀਟੀਸ਼ੀਅਨ ਲੀਡਰ ਚੱਕਦੇ ਆ ਕਿ ਇਹਨਾਂ ਦੀਆਂ ਆਪਸ ਵਿੱਚ ਲੜਾਈਆਂ ਕਰਵਾਈਆਂ ਜਾਣ, ਉਸ ਤੋਂ ਬਾਅਦ ਮੁੱਦੇ ਗਰਮ ਉੱਤੇ ਇਹਨਾਂ ਨੂੰ ਕੋਈ ਸੋਲੂਸ਼ਨ ਦਿੱਤਾ ਜਾਵੇ, ਇਹਨਾਂ ਦੇ ਪੱਖ ਦੀ ਗੱਲ ਕੀਤੀ ਜਾਵੇ ਤੇ ਅਸੀਂ ਆਪਣੀ ਸਰਕਾਰ ਬਣਾ ਕੇ ਸਾਈਡ ਤੇ ਹੋ ਜਾਈਏ। ਸੋ ਹੱਥ ਜੋੜ ਕੇ ਬੇਨਤੀ ਹੈ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਇਹੋ ਜਿਹੇ ਲੋਕਾਂ ਦੀਆਂ ਘਟੀਆ ਗੱਲਾਂ ਸੁਣ ਕੇ ਆਪਸ ਵਿੱਚ ਲੜਦੇ ਆ। ਸੋ ਰੱਬ ਹਮੇਸ਼ਾ ਇੱਕ ਆ ਤੇ ਹਰ ਇੱਕ ਦੀ ਰਿਸਪੈਕਟ ਆਪਣੀ ਕਰਨਾ ਬਣਦਾ ਹੈ। ਅਗਲੀ ਜਾਣਕਾਰੀ ਗੱਲ ਕਰਾਂਗੇ Canada PR ਦੀ, ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੁਸੀਂ ਆਪਣੀ ਟਿੱਪਣੀ ਜਰੂਰ ਕਮੈਂਟਾਂ ਦੇ ਵਿੱਚ ਸਾਨੂੰ ਦਿਓ।